ਪਾਣੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਮੁੱਦਾ ਇਹ ਚੁੱਕਦੀਆਂ ਆ ਰਹੀਆਂ ਨੇ, ਪਰ ਲੁਧਿਆਣੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਪਾਣੀ ਦੂਸ਼ਿਤ ਹੋ ਚੁੱਕਿਆ ਕਈ ਫੈਕਟਰੀਆਂ ਦੇ ਚੱਲਦੇ, ਜਿੱਦਾਂ ਮਾਂਗਟ ਪਿੰਡ ਦੀ ਆਪਾਂ।
ਇਹਨਾਂ ਇਸ਼ੂਜ਼ ਦੇ ਉੱਤੇ ਅਸੀਂ ਅਠਾਈ ਫ- ਅਠਾਰਾਂ ਫਰਵਰੀ ਨੂੰ ਮੀਟਿੰਗ ਸੱਦ ਲਈ ਅਗਲੀ ਚੰਡੀਗੜ੍ਹ 'ਚ। ਉਹਦੇ ਤੇ ਅਸੀਂ ਡਿਟੇਲ 'ਚ ਹੋਰ ਡਿਸਕਸ਼ਨ ਕਰਕੇ ਇਹ ਤੇ ਅਸੀਂ ਮੋਰਚਾ ਲਾਉਣ ਵਾਲੇ ਹਾਂ ਛੇਤੀ।
ਹਾਂਜੀ, ਬੁੱਢੇ ਦਰਿਆ ਨੂੰ ਲੈ ਕੇ ਸਾਢੇ ਛੇ ਸੌ ਕਰੋੜ ਰੁਪਈਆ ਆਇਆ, ਪਰ
ਸਾਰੇ ਹੀ ਪਾਣੀ ਦਾ ਪੰਜਾਬ ਦੇ ਦਾ।
ਤੁਸੀਂ ਇੱਕ ਇੱਕ ਚੀਜ਼ ਨਾ ਗੱਲ ਕਰੋ, ਅਸੀਂ ਇੰਨਾ ਡੀਪਲੀ ਇਹਨੂੰ ਸਟੱਡੀ ਕੀਤਾ। ਪੰਜਾਬ ਵਿੱਚ ਕਾਲਾ ਪੀਲੀਆ ਫੈਲ ਰਿਹਾ ਹੈ। ਪੰਜਾਬ ਨੰਬਰ ਇੱਕ ਤੇ ਆ ਗਈ ਸਟੇਟ ਦੇਸ਼ ਵਿੱਚ ਜਿਹਦੇ 'ਚ ਪਚਾਸੀ ਪਰਸੈਂਟ ਕਾਲੇ ਪੀਲੀਏ ਦੇ ਕੇਸ ਨੇ। ਪੰਜਾਬ ਨੰਬਰ ਇੱਕ ਤੇ ਆਲਰੇਡੀ ਹੈਗਾ ਕੈਂਸਰ ਦੇ ਕੇਸਿਸ ਵਿੱਚ। ਪਰਾਲੀ ਦਾ ਪ੍ਰਦੂਸ਼ਣ ਟੋਟਲ ਪ੍ਰਦੂਸ਼ਣ ਦਾ ਸੱਤ ਪਰਸੈਂਟ ਹੈ। ਤਿਰਾਨਵੇਂ ਪਰਸੈਂਟ ਪੋਲੂਸ਼ਨ ਜਿਹੜਾ ਉਹ ਇੰਡਸਟਰੀਅਲ ਪੋਲੂਸ਼ਨ ਹੈ, ਬਿਲਡਰਸ ਦਾ ਪੋਲੂਸ਼ਨ ਹੈ, ਟਰਾਂਸਪੋਰਟ ਦਾ ਪੋਲੂਸ਼ਨ ਹੈ, ਹੋਟਲਾਂ ਦਾ ਪੋਲੂਸ਼ਨ ਹੈ। ਤੋ ਇਹ ਇਹਨਾਂ ਤੇ ਅਸੀਂ ਗੰਭੀਰਤਾ ਨਾਲ ਸੋਚਣ ਵਾਸਤੇ ਅਠਾਰਾਂ ਦੀ ਮੀਟਿੰਗ ਸੱਦੀ ਹੈ। ਉਹਦੇ ਬਾਅਦ ਅਸੀਂ ਮੋਰਚੇ ਦੀ ਡੇਟ ਅਨਾਉਂਸ ਕਰਾਂਗੇ।
ਮਤਲਬ ਇਹਦੇ ਤੇ ਵੀ ਤੁਸੀਂ ਹੁਣ ਮੋਰਚਾ ਜਿਹੜਾ ਖੋਲੋਗੇ ਖੋਲੋਗੇ?
ਅਠਾਰਾਂ ਤਰੀਕ ਦੀ ਮੀਟਿੰਗ 'ਚ ਵਿਚਾਰ ਕਰਕੇ ਮੋਰਚਾ ਖੋਲਾਂਗੇ। ਇੱਕ ਗੱਲ ਪਰ ਪਾਣੀ ਦੇ ਮੁੱਦੇ ਤੇ ਸਮਝਣਾ ਚਾਹੀਦਾ, ਸਾਡੀ ਪਾਰਲੀਮੈਂਟ ਵਿੱਚ ਰਿਪੋਰਟ ਲੇਟੈਸਟ ਜਿਹੜੀ ਪਿਛਲਾ ਸੈਸ਼ਨ ਸੀ ਉਹਦੇ 'ਚ ਪੇਸ਼ ਹੋ ਗਈ। ਉਹਦੇ 'ਚ ਬੜਾ ਭਾਰਤ ਸਰਕਾਰ ਨੇ ਕਲੀਅਰ ਕੱਟ ਮੰਨਿਆ ਬਈ ਪੰਜਾਬ ਦੀ ਸਥਿਤੀ ਕ੍ਰਿਟੀਕਲ ਸਟੇਜ 'ਤੇ ਪਹੁੰਚ ਗਈ। ਦੇਸ਼ ਵਿੱਚ ਸਭ ਤੋਂ ਖਤਰਨਾਕ ਪਾਣੀ ਦੀ ਸਥਿਤੀ ਜੇ ਹੈ ਤਾਂ ਪੰਜਾਬ 'ਚ ਹੈ, ਦੂਜੇ ਨੰਬਰ 'ਤੇ ਹਰਿਆਣਾ। ਇਹੀ ਨਹੀਂ, ਇੱਕ ਰਿਪੋਰਟ ਇਹ ਵੀ ਪੇਸ਼ ਹੋ ਚੁੱਕੀ ਪਾਰਲੀਮੈਂਟ ਦੇ ਵਿੱਚ ਵੀ ਪੰਜਾਬ ਦਾ ਜਿਹੜਾ ਪਾਣੀ ਇੱਕ ਸੌ ਮੀਟਰ ਤੋਂ ਹੇਠਾਂ ਹੈ, ਉਹ ਪਾਣੀ ਨਾ ਪੀਣ ਦੇ ਲਾਇਕ ਹੈ ਮਨੁੱਖ ਦੇ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਉਹਦੇ ਵਿੱਚ ਲੈਡ ਹੈ, ਉਹਦੇ 'ਚ ਨਾਈਟ੍ਰੇਟਸ ਨੇ, ਉਹਦੇ 'ਚ ਆਰਸੀਨਿਕਸ ਨੇ। ਅਤੇ ਸਾਡੇ ਲਈ ਤਾਂ ਇਹ ਬਹੁਤ ਚਿੰਤਾ ਦਾ ਵਿਸ਼ਾ। ਔਰ ਉਹਨਾਂ ਨੇ ਕਹਿ ਦਿੱਤਾ ਦੋ ਹਜ਼ਾਰ ਚੌਵੀ 'ਚ ਅਸੀਂ ਉੱਥੇ ਪਹੁੰਚਣ ਵਾਲੇ, ਦੋ ਹਜ਼ਾਰ ਚੌਵੀ ਝੋਨੇ 'ਚ ਅਸੀਂ ਪਹੁੰਚ ਜਾਂਗੇ। ਅਤੇ ਫਿਰ ਜੇ ਪੰਜਾਬ ਦੇ ਲੋਕਾਂ ਨੂੰ ਪੀਣ ਲਈ ਵੀ ਪਾਣੀ ਨਹੀਂ ਮਿਲਣਾ, ਫਿਰ ਜਿਹੜੀ ਹੈਪੇਟਾਈਟਸ ਸੀ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਸਿੱਧੀਆਂ ਸਿੱਧੀਆਂ ਸਾਡੇ ਘਰਾਂ 'ਚ ਵੜਨਗੀਆਂ, ਤਾਂ ਇਹ ਤਾਂ ਬਹੁਤ ਚਿੰਤਾ ਦਾ ਵਿਸ਼ਾ ਸੀ। ਇਸੇ ਲਈ ਅਠਾਰਾਂ ਤਾਰੀਖ ਨੂੰ ਮੀਟਿੰਗ ਬਹੁਤ ਡਿਟੇਲ 'ਚ ਇਹਦੇ ਚਰਚਾ ਕਰਕੇ ਇਹਨਾਂ ਮੁੱਦਿਆਂ 'ਤੇ ਫਿਰ ਅਸੀਂ ਮੋਰਚੇ ਦੀ ਡੇਟ ਅਨਾਉਂਸ ਕਰਾਂਗੇ।
ਦੇਖੋ, ਜ਼ਮੀਨ ਦੇ ਵਿੱਚ ਪਾਣੀ ਜਿਹੜਾ ਬੋਰਵੈਲਸ ਦੇ ਨਾਲ ਪਾਣੀ ਪਾਉਣਾ, ਉਹ ਤਾਂ ਬਿਲਕੁਲ ਇਲੀਗਲ ਹੈ। ਇਹੋ ਜਿਹੀ ਕੋਈ ਵੀ ਜੇ ਤੁਹਾਡੇ ਉਹਨਾਂ ਕੋਲ ਜੇ ਸ਼ਿਕਾਇਤ ਹੈਗੀ, ਕੋਈ ਖਾਸ ਫੈਕਟਰੀ ਆ, ਅਸੀਂ ਚੈੱਕ ਕਰ ਲੈਂਦੇ ਹਾਂ ਇਮੀਡੀਏਟਲੀ। ਜਿਹੜੀਆਂ ਵੱਡੀਆਂ ਫੈਕਟਰੀਆਂ ਹੈਗੀਆਂ, ਉਹਨਾਂ ਦੇ ਜਿਹੜੇ ਡਾਈਂਗ ਯੂਨਿਟਸ, ਕੋਈ ਵੱਡੇ ਯੂਨਿਟਸ ਆ, ਬਾਰਾਂ ਡਾਈਂਗ ਯੂਨਿਟਸ ਆ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ। ਇਹ ਡਾਈਂਗ ਯੂਨਿਟਸ ਜਿਹੜੇ ਇਹਨਾਂ ਨੂੰ ਇਕੱਤੀ ਤਿੰਨ ਚੌਵੀ ਤੱਕਰ ਇਹਨਾਂ ਦੇ ਆਪਣੇ ਐਫਲੂਐਂਟ ਟਰੀਟਮੈਂਟ ਪਲਾਂਟ ਲੱਗੇ ਆ, ਉਹਦੇ ਚੋਂ ਪਾਣੀ ਟਰੀਟ ਕਰਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰ ਦੇ ਵਿੱਚ ਪਾਉਣ ਦੀ ਆਗਿਆ ਚੌਵੀ ਇਕੱਤੀ ਤਿੰਨ ਚੌਵੀ ਤੱਕ ਹੈ, ਉਸ ਤੋਂ ਬਾਅਦ ਉਹ ਵੀ ਖਤਮ ਹੈ। ਔਰ ਇਸ ਤੋਂ ਬਿਨਾਂ ਜਿਹੜੇ ਇੰਡੀਪੈਂਡੈਂਟ ਸਕੈਟਰਡ ਡਾਈਂਗ ਯੂਨਿਟਸ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਆਪਣੇ ਐਫਲੂਐਂਟ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਬਟ ਉਹ ਸਾਡੇ ਨੋਰਮਸ ਨੂੰ ਫੋਲੋ ਨਹੀਂ ਕਰਦੇ। ਉਹਨਾਂ ਨੂੰ ਅਸੀਂ ਲਗਾਤਾਰ ਨੋਟਿਸ ਦੇ ਰਹੇ ਹਾਂ ਔਰ ਉਹਨਾਂ ਦੇ ਵੀ ਡਿਸਕਨੈਕਸ਼ਨ ਜਿਹੜੇ ਉਹ ਅਸੀਂ ਕਰਾਂਗੇ in the due process of law। ਲੇਕਿਨ ਮੇਰੇ ਕੋਲ ਅਜੇ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਆਈ ਕਿ ਕੋਈ ਯੂਨਿਟ ਜਿਹੜਾ ਹੈ ਉਹ ਪਾਣੀ ਗਰਾਊਂਡ ਵਾਟਰ ਦੇ ਵਿੱਚ ਮਤਲਬ ਡਿਸਚਾਰਜ ਕਰ ਰਿਹਾ ਹੋਵੇ। ਸੋ ਜੇਕਰ ਤੁਹਾਡੇ ਕੋਲ ਕੋਈ ਸੂਚਨਾ ਹੈਗੀ ਹੈ, ਸਾਨੂੰ ਦਿਓ, ਅਸੀਂ ਚੈੱਕ ਕਰਵਾ ਕੇ ਅਸੀਂ ਉਹਦਾ ਅ, ਉਸ ਫੈਕਟਰੀ ਦੇ ਖਿਲਾਫ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਦਾਂਗੇ। ਜਿਹੜਾ ਬੰਦਾ ਅ, ਇਸ ਤਰ੍ਹਾਂ ਦੀ ਕੋਈ ਜਿਹੜੀ it's a crime, ਜੇ ਇਹੋ ਜਿਹਾ ਕ੍ਰਿਮੀਨਲ ਕੰਮ ਕਰ ਰਿਹਾ, ਤਾਂ ਉਹਦੇ ਖਿਲਾਫ ਅਸੀਂ ਵੀ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਕਵਾਂਗੇ ਕਿ ਉਹਦਾ ਫੈਕਟਰੀ ਬੰਦ ਕੀਤੀ ਜਾਵੇ, ਸੀਲਿੰਗ ਕੀਤੀ ਜਾਵੇ ਔਰ ਉਹਦਾ ਬਿਜਲੀ ਦਾ ਕਨੈਕਸ਼ਨ ਵਗੈਰਾ ਜਿਹੜਾ ਉਹਦੀ ਐਨਓਸੀ ਵਗੈਰਾ ਡਰਾ ਵਿਡਰਾ ਕਰ ਲਿਆ। Consent to operate, consent to establishment ਜਿਹੜੇ ਨੇ ਉਹ ਪੋਲਿਊਸ਼ਨ ਕੰਟਰੋਲ ਬੋਰਡ ਕਰਦਾ ਹੈ, ਤਾਂ ਉਹ ਇਮੀਡੀਏਟਲੀ ਕਰ ਲੈਣਗੇ ਜੇ ਇਹੋ ਜਿਹੀ ਸ਼ਿਕਾਇਤ।